Amritsar Kesari page ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਅਯੋਧਿਆ ਦੇ ਵਿੱਚ ਬਣਿਆ ਰਾਮ ਮੰਦਿਰ ਨੂੰ ਲੈ ਕੇ ਪੂਰੇ ਹੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਖੁਸ਼ੀ ਜਿਹੜੀ ਆ ਉਹ ਮਨਾਈ ਜਾ ਰਹੀ ਹੈ। ਤਾਂ ਇਸ ਵੇਲੇ ਅਸੀਂ amritsar ਦੇ ਬਸੰਤ ਐਵਨਿਊ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਇਲਾਕਾ ਨਿਵਾਸੀਆਂ ਦੇ ਵੱਲੋਂ ਪੂਰੀ ਆਪਣੀ ਕਲੋਨੀ ਨੂੰ ਜਿਹੜਾ ਸਜਾਵਟ ਦੇ ਨਾਲ ਸਜਾਇਆ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਲੋਨੀ ਦੇ ਵਿੱਚ ਹਰ ਪਾਸੇ ਜਿਹੜੀ ਲਾਈਟਿੰਗ ਆ ਉਹ ਹੋਈ ਪਈ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀ ਵੀ ਆਪਣੇ ਘਰਾਂ ਦੇ ਬਾਹਰ ਦਿਖਾਈ ਦੇ ਰਹੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਆਪਣੇ ਗਲੇ ਦੇ ਵਿੱਚ ਤੇ ਜਿਹੜੇ ਝੰਡੇ ਨੇ ਉਹ ਵੀ ਫੜੇ ਹੋਏ ਨੇ, ਜਿਹਦੇ ਉੱਪਰ ਲਿਖਿਆ ਹੋਇਆ ਜੈ ਸ਼੍ਰੀ। ਦੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀ ਵੀ ਜਿਹੜੇ ਨੇ ਅੱਜ ਆਪਣੇ ਘਰਾਂ ਤੋਂ ਬਾਹਰ ਨਿਕਲ ਚੁੱਕੇ ਨੇ। ਤਾਂ ਉਹਨਾਂ ਦੇ ਵੱਲੋਂ ਖੁਸ਼ੀ ਜਿਹੜੀ ਆ ਉਹ ਮਨਾਈ ਜਾ ਰਹੀ ਹੈ, ਜਿਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਢੋਲ ਦੀ ਥਾਪ ਦੇ ਉੱਪਰ ਜੈ ਸ਼੍ਰੀ ਰਾਮ ਦੇ ਜਿਹੜੇ ਨਾਅਰੇਬਾਜ਼ੀ ਆ ਉਹ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਜਿਸ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਲਗਾਤਾਰ ਅਸੀਂ ਗੱਲਬਾਤ ਵੀ ਕਰਾਂਗੇ। ਤਾਂ ਸਰ, ਕੀ ਨਾਮ ਆ ਜੀ ਪਹਿਲਾਂ ਆਪਣਾ?
ਮੇਰਾ ਨਾਮ ਅਮਨ ਹੈਰੀ ਹੈ ਜੀ, ਮੈਂ ਇਸ ਵਾਰਡ ਤੋਂ ਕਾਉਂਸਲਰ ਹਾਂ।
ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ, ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਆਪਣੇ ਘਰਾਂ ਤੋਂ ਬਾਹਰ ਨਿਕਲ ਚੁੱਕੇ ਨੇ?
ਪੰਜ ਸੌ ਸਾਲ ਬਾਅਦ ਪ੍ਰਭੂ ਰਾਮ ਆਪਣੇ ਮੰਦਿਰ 'ਚ ਜਾ ਰਹੇ ਨੇ, ਉਹਦੀ ਖੁਸ਼ੀ। ਤੁਸੀਂ ਦੀਵਾਲੀ ਜਿਹੜੀ ਪੰਜ ਇਹ ਇੱਕ ਸਾਲ 'ਚ ਦੋ ਵਾਰੀ ਦੀਵਾਲੀ ਮਨਾਉਣ ਦਾ ਮੌਕਾ ਮਿਲਿਆ ਔਰ ਬਿਊਟੀ ਐਵਨਿਊ ਦੇ ਸਾਰੇ ਵਸਨੀਕਾਂ ਦਾ ਮੈਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਪੂਰੀ ਪੂਰੀ ਕਾਲੋਨੀ ਦੀ ਹਰ ਗਲੀ 'ਚ ਲਾਈਟਨਿੰਗ ਕੀਤੀ ਹੈ ਔਰ ਆਪਣੇ ਘਰਾਂ 'ਚ ਇੰਡੀਵਿਜੂਅਲ ਲਾਈਟਨਿੰਗ ਕੀਤੀ ਆ ਔਰ ਉਸ ਦਿਨ ਲੰਗਰ ਪ੍ਰਸ਼ਾਦ ਔਰ ਆਤਿਸ਼ਬਾਜ਼ੀ ਦਾ ਇੰਤਜ਼ਾਮ ਕੀਤਾ। ਸੋ ਇਹ ਉਤਸ਼ਾਹ ਹੈ, ਇਹ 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 ਮਤਲਬ ਕੋਈ ਸ਼ਬਦਾਂ 'ਚ ਅ, ਕਿ ਅਸੀਂ ਦੱਸ ਨਹੀਂ ਸਕਦੇ ਕਿ ਕਿੰਨੀ ਖੁਸ਼ੀ ਹੈ ਕਿ ਕਈਆਂ ਸਾਲਾਂ ਦਾ ਸੁਪਨਾ ਸਾਡੀ ਜਿਹੜੀ ਪਿਛਲੀਆਂ ਪੀੜ੍ਹੀਆਂ ਇਸ ਦਿਨ ਨੂੰ ਦੇਖਦੇ ਦੇਖਦੇ ਇਸ ਦੁਨੀਆ 'ਚੋਂ ਚਲੇ ਗਈਆਂ ਤੇ ਆਉਣ ਵਾਲੀਆਂ ਪੀੜ੍ਹੀਆਂ ਯਾਦ ਕਰਨਗੀਆਂ। ਅਸੀਂ ਸੁਭਾਗਿਆਸ਼ਾਲੀ ਹਾਂ ਕਿ ਉਹ ਇਹ ਕਹਿਣਗੇ ਕਿ ਸਾਡੇ ਬਾਪ ਦਾਦੇ ਉਹ ਪ੍ਰਤੱਖ ਪ੍ਰਮਾਣ ਬਣੇ ਸੀ ਜਦੋਂ ਰਾਮ ਭਗਵਾਨ ਇੱਥੇ ਆਏ।
ਸਭ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਜੇਕਰ ਤੁਸੀਂ ਇੱਥੇ ਅਯੋਧਿਆ ਦੇ ਵਿੱਚ ਰਾਮ ਮੰਦਿਰ ਨਹੀਂ ਆ ਸਕਦੇ ਤਾਂ ਆਪਣੇ ਘਰਾਂ ਦੇ ਵਿੱਚ ਬਹਿ ਕੇ ਜਿਹੜੀ ਤੁਹਾਡੇ ਵੱਲੋਂ ਖੁਸ਼ੀ ਉਹ ਮਨਾਈ ਜਾਵੇ।
ਸਾਡੇ ਇਸ ਏਰੀਏ ਦੀ ਹਰ ਗਲੀ, ਹਰ ਘਰ ਅਯੋਧਿਆ ਜੀ ਦਾ ਹੀ ਰੂਪ ਹੈ, ਕਿਉਂਕਿ ਇਹ ਪੋਸੀਬਲ ਨਹੀਂ, ਅਯੋਧਿਆ ਜੀ ਏਰੀਆ ਵਾਈਜ਼ ਛੋਟੀ ਹੈ, ਸਾਰਾ ਹਿੰਦੁਸਤਾਨ ਉੱਥੇ ਜਾਣਾ ਚਾਹੁੰਦਾ, ਲੇਕਿਨ ਹੁਣ ਇਹ ਪੋਸੀਬਲ ਨਹੀਂ ਹੈ ਕਿ ਅਸੀਂ ਹੁਣ ਪਰਸੋਂ ਹੀ ਉੱਥੇ ਜਾਈਏ। ਇਸ ਕਰਕੇ ਅਸੀਂ ਹਰ ਗਲੀ, ਹਰ ਘਰ ਨੂੰ ਅਯੋਧਿਆ ਜੀ ਦੇ ਰੂਪ 'ਚ ਹੀ ਦੇਖਦੇ ਹਾਂ। ਪ੍ਰਭੂ ਰਾਮ ਹਰ ਜਗ੍ਹਾ ਵਿਰਾਜਮਾਨ ਨੇ, ਉਹਨਾਂ ਦੇ ਆਉਣ ਦੀਆਂ ਖੁਸ਼ੀਆਂ ਸਾਰੇ ਆਪਣੀ ਜਦੋਂ ਪ੍ਰਭੂ ਸਾਨੂੰ ਸੱਦਣਗੇ ਅਸੀਂ ਸਾਰੇ ਅਯੋਧਿਆ ਜੀ ਵੀ ਜਾਵਾਂਗੇ।
ਠੀਕ, ਤਾਂ ਤੁਸੀਂ ਵੇਖ ਸਕਦੇ ਹੋ ਕਿ ਇਲਾਕਾ ਨਿਵਾਸੀ ਵੱਡੀ ਗਿਣਤੀ ਵਿੱਚ ਇੱਥੇ ਇਕੱਠੇ ਹੋਏ ਨੇ। ਤਾਂ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਕਿਸ ਤਰ੍ਹਾਂ ਜਿਹੜੀ ਆਪਣੀ ਕਲੋਨੀ ਨੂੰ ਖੂਬਸੂਰਤ ਤਰੀਕੇ ਦੇ ਨਾਲ ਸਜਾਇਆ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹਰ ਇੱਕ ਘਰ ਦੇ ਬਾਹਰ ਜਿਹੜੀ ਲਾਈਟ ਆ ਉਹ ਦਿਖਾਈ ਦੇ ਰਹੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਲਾਕਾ ਨਿਵਾਸੀ ਵੀ ਇੱਥੇ ਇਕੱਠੇ ਹੋਏ ਨੇ। ਤਾਂ ਜੈ ਸ਼੍ਰੀ ਰਾਮ ਦੀ ਜਿਹੜੀ ਆ ਨਾਅਰੇਬਾਜ਼ੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਜਿਸ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਇਲਾਕਾ ਇਹਨਾਂ ਦੇ ਵੱਲੋਂ ਅੱਜ ਘੁੰਮਿਆ ਜਿਹੜਾ ਵਾ ਉਹ ਜਾ ਰਿਹਾ, ਜਿਸ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਢੋਲ ਦੀ ਥਾਪ ਤੇ ਜਿਹੜਾ ਅੱਜ ਜੈ ਸ਼੍ਰੀ ਰਾਮ ਦੇ ਨਾਅਰੇ ਲਗਾ ਕੇ ਇਹਨਾਂ ਦੇ ਵੱਲੋਂ ਖੁਸ਼ੀ ਜਿਹੜੀ ਆ ਮਨਾਈ ਜਾ ਰਹੀ ਹੈ। ਨਾਲ ਦੇ ਨਾਲ ਭੰਗੜੇ ਵੀ ਜਿਹੜੇ ਨੇ ਉਹ ਪਾਏ ਜਾ ਰਹੇ ਨੇ, ਜਿਸ ਦੀ ਤਸਵੀਰ ਤੁਹਾਡੀ ਸਾਰਿਆਂ ਦੇ ਨਾਲ ਸਾਂਝੀ ਕਰਦੇ ਪਏ ਹਾਂ। ਕਿਸ ਤਰ੍ਹਾਂ ਜਿਹੜੀ ਆ ਰਾਮ ਮੰਦਿਰ ਦੀ ਖੁਸ਼ੀ ਨੂੰ ਲੈ ਕੇ ਜਿਹੜੀ ਆ ਉਹ ਖੁਸ਼ੀ ਜਿਹੜੀ ਅੱਜ ਮਨਾਈ ਜਾ ਰਹੀ ਆ। ਤਾਂ ਤੁਸੀਂ ਲਗਾਤਾਰ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਜੈ ਸ਼੍ਰੀ ਰਾਮ ਦੇ ਨਾਰੇ ਜਿਹੜੇ ਨੇ ਉਹ ਅੱਜ ਇਲਾਕਾ ਨਿਵਾਸੀਆਂ ਦੇ ਵੱਲੋਂ ਲਗਾਏ ਜਾ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਬਹੁਤ ਖੁਸ਼ੀ ਹੈ, ਤਾਂ ਕਾਫੀ ਲੰਬੇ ਸਮੇਂ ਤੋਂ ਖਤਮ ਹੋ ਚੁੱਕਾ ਹੈ। ਤਾਂ ਤਾਂ ਮੈਡਮ, ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ ਜੀ ਇੱਥੇ?
We are very fortunate that at this moment we are able to see this time, and thank you so much for giving this this opportunity.
ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਜੀ ਕਲੋਨੀ ਦੇ ਵਿੱਚ ਅੱਜ?
आज लाइटिंग आप देख सकते हैं, ठीक है, और सभी बहुत एक्साइटेड है। Reason being because it has come after such a long time and the wait has been since very long, and we very fortunate कि हम हम ये टाइम भी देख पा रहे हैं।
ਮੈਡਮ, ਬਾਈ ਤਰੀਕ ਨੂੰ ਕਿਸ ਤਰ੍ਹਾਂ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਨੇ, ਬਾਈ ਤਰੀਕ ਨੂੰ ਕੀ ਕੀਤਾ ਜਾਏਗਾ? ਜੇਕਰ ਅਸੀਂ ਗੱਲ ਕਰੀਏ, ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਏਗਾ, ਤੁਹਾਡੀ ਕਲੋਨੀ ਦੇ ਵਿੱਚ ਉਸ ਦਿਨ ਕੀ ਕੁਝ ਖਾਸ ਹੋਵੇਗਾ ਜੀ?
मैक्सिमम हम लोग सब इकट्ठे होके पूजा वगैरह कर रहे हैं और साथ में लंगर की व्यवस्था की जाएगी।
ਰਾਤ ਦੇ ਟਾਈਮ ਦੀਪਮਾਲਾ ਵੀ ਕੀਤੀ ਜਾਏਗੀ, ਆਤਿਸ਼ਬਾਜ਼ੀ ਵੀ?
दीपमाला भी की जाएगी।
ਠੀਕ, ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਮੈਡਮ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜਿਸ ਤਰ੍ਹਾਂ ਅੱਜ ਇਹਨਾਂ ਦੇ ਵੱਲੋਂ ਖੁਸ਼ੀ ਜਿਹੜੀ ਆਪਣੀ ਕਲੋਨੀ ਦੇ ਵਿੱਚ ਮਨਾਈ ਜਾ ਰਹੀ ਹੈ, ਤਾਂ ਆਉਣ ਵਾਲੀ ਬਾਈ ਤਰੀਕ ਨੂੰ ਇਹਨਾਂ ਦੇ ਵੱਲੋਂ ਜਿਸ ਤਰ੍ਹਾਂ ਆਪਣੇ ਘਰ ਦੇ ਬਾਹਰ ਲਾਈਟਾਂ ਲਗਾਈਆਂ ਗਈਆਂ ਨੇ, ਤਾਂ ਉਸ ਤਰੀਕੇ ਦੇ ਨਾਲ ਜਿਹੜੀ ਦੀਪਮਾਲਾ ਕੀਤੀ ਜਾਏਗੀ, ਤਾਂ ਨਾਲ ਦੇ ਨਾਲ ਆਤਿਸ਼ਬਾਜ਼ੀ ਵੀ ਇਹਨਾਂ ਦੇ ਵੱਲੋਂ ਕੀਤੀ ਜਾਵੇਗੀ। ਤਾਂ ਰਾਮ ਮੰਦਿਰ ਨੂੰ ਲੈ ਕੇ ਜਿਹੜੀ ਆ ਖੁਸ਼ੀ ਇਹਨਾਂ ਦੇ ਵੱਲੋਂ ਮਨਾਈ ਜਾਏਗੀ। ਤਾਂ ਦੀਵਾਲੀ ਦਾ ਦਿਨ ਇੱਕ ਵਾਰ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ ਦੇਖਣ ਨੂੰ ਮਿਲੇਗਾ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, amritsar.